ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, welcome ਆ ਆਪਣੀ ਇੱਕ ਹੋਰ ਨਵੀਂ ਵੀਡੀਓ 'ਚ। ਲਓ ਜੀ ਬਾਈ, ਐਮਪੀ ਹੋਵੇ, ਯੂਪੀ ਹੋਵੇ, ਬਿਹਾਰ ਹੋਵੇ, ਮਹਾਰਾਸ਼ਟਰ ਹੋਵੇ ਨਾ, ਵੀ ਜਿੱਥੇ ਕਹਿੰਦੇ ਪੰਜਾਬੀ ਜਾਂ ਹਰਿਆਣੇ ਵਾਲੇ ਹੋਣ, ਉੱਥੇ ਆਹ ਗਲਾਸ ਤਾਂ ਤੁਹਾਨੂੰ ਲਾਜ਼ਮੀ ਮਿਲਣਗੇ। ਬੈਠੇ ਆ ਅੱਜ ਬਾਈ ਨੀਟੂ ਉਹਨਾਂ ਦੇ ਘਰਾਂ ਹਰਿਆਣੇ ਵਾਲਿਆਂ ਦੇ ਹਨਾ, ਜਿਨ੍ਹਾਂ ਦਾ ਮੈਂ ਝੋਨਾ ਹੀ ਵੱਢਿਆ ਤਾ। ਨਾਲ ਬਾਈ ਸਾਡਾ ਕਾਲੂ। ਕਿੱਦਾਂ ਕਾਲੂ?
ਵਧੀਆ ਵਧੀਆ ਵੀਰੇ।
ਹੂੰ ਦੰਦਾਂ ਨਜ਼ਾਰੇ ਹੈਂ।
ਯਾਰ ਫੁੱਲ।
ਲੱਸੀ ਬਾਈ ਦੇਖ ਲਓ, ਐਨ ਵਿੱਚ ਮਸਾਲੇ ਮਸੂਲੇ ਪਾ ਕੇ ਐਨ, ਮੈਂ ਕਹਿੰਦਾ ਬੀਬੀ ਨੇ ਨਜ਼ਾਰਾ ਲਿਆਤਾ। ਵੀ ਪੰਜਾਬੀ ਹਰਿਆਣਵੀ ਹੈ ਨਾ, ਜਿੱਥੇ ਮਰਜ਼ੀ ਬੈਠਾ ਹੋਵੇ, ਵੀ ਆਪਣੀ ਖੁਰਾਕ ਆ ਜਿਹੜੀ ਆ ਨਾ, ਇਹ ਤਾਂ ਬਾਈ ਛੱਡਦੇ ਨਹੀਂ, ਨਾਲ ਹੀ ਲੈ ਕੇ ਜਾਂਦੇ ਆ। ਬਾਕੀ ਐ ਫੈਮਿਲੀ ਹੋਵੇ ਨਾਲ ਆ ਨਾ ਤਾਂ ਸਭ ਵਧੀਆ ਹੈ। ਜਿਵੇਂ ਹੁਣ ਉਹ ਨੀਟੂ ਬਾਈ, ਉਹਨਾਂ ਦੇ ਸਾਰੇ ਟੱਬਰ ਰਹਿੰਦੇ ਆ ਨਾ। ਕਾਲੂ ਨੀ ਹੁਣ ਫੈਮਿਲੀ ਪਿੰਡ ਆ ਨਾ ਕਾਲੂ, ਇੱਕ ਨਾ ਹੈ ਤਾਂ ਨਜ਼ਾਰਾ ਜਿਵੇਂ ਉਰੇ ਆ ਸਾਰੇ ਹਨ ਟੱਬਰ ਹਨਾ, ਰੋਟੀ ਪਾਣੀ ਬੰਦਾ ਟਾਈਮ ਨਾਲ।
ਇਹ ਤਾਂ ਹੈ ਵੀਰੇ। ਹੂੰ ਹੂੰ। ਪਰ ਰੋਟੀ ਪਾਣੀ ਦਾ ਔਖਾ ਬਹੁਤ ਹੁੰਦਾ ਆਪ ਨੂੰ।
ਹੈਂ
ਰੋਟੀ ਪਾਣੀ ਦਾ ਔਖਾ ਬਹੁਤ ਹੁੰਦਾ।
ਹੂੰ ਪੀ ਲਈ, ਆ ਗਿਆ ਨਜ਼ਾਰਾ ਹੈਂ, ਡੇਢ ਪੀ ਗਿਆ, ਅੱਧਾ ਮੇਰਾ ਰਹਿ ਗਿਆ।
ਫੁੱਲ ਡੇਢ ਪੀ ਗਿਆ, ਡੇਢ ਗਲਾਸ ਪੀ ਗਿਆ।
ਲੱਸੀ ਨੇ ਬਈ ਨਜ਼ਾਰਾ ਲਿਆਤਾ ਹੈ ਕਿ ਨਹੀਂ?
ਹਾਂ।
ਅੱਜ ਇਹਨਾਂ ਦੀ ਚੱਲਦੀ ਆ ਮਸ਼ੀਨ ਆਪਣੀ, ਇੱਥੇ ਹੀ ਲਾਈ ਹੋਈ ਆ ਮਸ਼ੀਨ ਹੁਣ ਦਸਮੇਸ਼ ਇੱਥੇ ਹੀ ਚੱਲਦੀ ਆ।
ਇਹਦੇ ਚ ਪਰਲੇ ਮਿਲਾ ਕੇ ਦੇਵਾਂ ਹੋਰ, ਇਹਦੇ ਚ ਮਿਲਾ ਕੇ ਦੇਵਾਂ ਹੋਰ
ਹੈ ਕਿਆ
ਮਸਾਲਾ ਥੱਲੇ ਮਾੜਾ ਜਿਹਾ ਪਿਆ ਗਾ ਹਜੇ। ਆ ਵਿੱਚ ਲੱਸੀ ਮਿਲ ਜੂਗੀ।
ਜਾਨ ਹੀ ਬਣਦੀ ਆ ਬਾਈ ਲੱਸੀ ਦਾ ਬੰਦੇ ਦੇ ਵਿੱਚ ਹਨਾ। ਇਹਦਾ ਲੱਸੀ ਘਰਾਂ ਦਾ ਮੈਂ ਪਤਾ ਕਿਆ ਕਰਦਾ ਮੈਂ ਕਾਲੂ, ਕਾਲੀਆਂ ਮਿਰਚਾਂ ਨੂਨ ਨਾਲ ਪਾ ਕੇ ਐਨ ਵਧੀਆ, ਦੇਖੀ ਕਿੰਨੇ ਨਜ਼ਾਰੇ ਆ ਜਾਂਦੀ ਆ। ਪੀ ਲਾ ਤੂੰ ਨਹੀਂ ਜੇ ਹੈਂ
ਮਾੜਾ ਠੀਕ ਹੈ, ਟਾਈਟ ਆ ਕੰਮ, ਟਾਈਟ ਆ ਕੰਮ, ਡੇਢ ਗਲਾਸ ਸਿੱਟਿਆ, ਗਲਾਸ ਵੱਡੇ ਬਹੁਤ
ਟਾਈਟ ਆ ਲੱਸੀ ਨਾਲ ਵੀ ਟਾਈਟ ਹੁੰਦਾ ਦੇਖਿਆ ਬੰਦਾ, ਦਾਰੂ ਨਾਲ ਤਾਂ ਹੁੰਦਾ ਦੇਖਿਆ।
ਨਹੀਂ ਨਹੀਂ, ਢਿੱਡ ਭਰ ਗਿਆ।
ਨਾਲੇ ਕਹਿੰਦਾ ਟਾਈਟ ਆ ਕੰਮ। ਬਾਕੀ ਤੂੜੀ ਵਾਲੀ ਮਸ਼ੀਨ ਆਈ ਤੀ, ਉਹਦੀ ਵਾਟਰ ਬਾਡੀ ਕੱਲ ਨਾ ਸੀਲਾ ਸੂਲਾ ਜਿਹੀਆਂ ਪਵਾ ਕੇ ਲਿਆਏ ਤੇ ਸੀਲਾ ਬੈਰਿੰਗ ਬੂਰਿੰਗ ਜੇ। ਅੱਜ ਫੇਰ ਹੁਣ ਫੋਰਮੈਨ ਦਾ ਫੋਨ ਆਇਆ, ਕਹਿੰਦਾ ਵੀ ਯਾਰ ਸੀਲ ਫੇਰ ਲੀਕ ਹੋ ਗਈ। ਕੱਲ ਫਿਰ ਨਵੀਂ ਪਾ ਦਈਏ।
ਨਵੀਂ ਪਾ ਦੇ ਵੀਰੇ, ਚੁੱਪ ਕਰਕੇ, ਸੀਜ਼ਨ ਦਾ ਟਾਈਮ ਆ, ਨਵੀਂ ਪਾ ਦੇ।
ਹੈਂ ਉਹੀ ਤਾਂ ਗੱਲ ਆ, ਅੱਜ ਮਸ਼ੀਨ ਖੁੱਲ ਕੇ ਚੱਲੀ ਤੀ ਵਧੀਆ ਹਨਾ ਲਾਣ ਚ।
ਹੁਣ ਪੰਨੂ ਨੂੰ ਪੁੱਛ ਲੈਂਦੇ ਆ ਕਿ ਨਵੀਂ ਲਿਆ ਕੇ ਪਾ ਦਿੰਦੇ ਆ।
ਪੁੱਛੀ ਮਾੜਾ ਫੋਨ ਕਰਕੇ, ਮਿਲ ਜੂਗੀ ਨਵੀਂ?
ਉਹ ਮਿਲ ਜਾਣੀ ਆ ਪੰਨੂ ਨੂੰ।
ਹਾਂ, ਨਵੀਂ ਵਾਟਰ ਬਾਡੀ ਨਵੀਂ ਪਾਉਣ ਚ ਫਾਇਦਾ ਹਨਾ। ਕੱਲ ਵੀ ਗਲਤੀ ਕਰ ਗਏ, ਉਹ ਲਿਆਉਣੀ ਦੀ ਨਵੀਂ ਵੀ ਨਾਲ ਇੱਕ ਹਨਾ।
ਹੋਰ ਇੱਕ ਕੱਲ ਨਵੀਂ ਲਿਆ ਕੇ ਉਹ ਪਾ ਦਿੰਦੇ।
ਉਹ ਸਾਨੂੰ ਦੁਕਾਨ ਵਾਲਾ ਕਹਿੰਦਾ ਸਰਦਾਰ ਜੀ ਲੋੜ ਹੀ ਨਹੀਂ, ਕਹਿੰਦਾ ਵਧੀਆ ਕਿਤੇ ਨਹੀਂ ਜਾਂਦੀ ਕਹਿੰਦਾ ਇਹ। ਮੈਂ ਕਿਹਾ ਚੱਲ ਦੇਖੀਏ, ਮੈਂ ਚੱਲੀ ਵੇ ਮਸ਼ੀਨ ਕੋਲ ਨੂੰ।
ਚੱਲ ਚੱਲ ਵੀਰੇ।
ਵਾਹ ਰੱਬਾ ਮੇਰੇ। ਬਾਕੀ ਚਟਨੀ ਬਾਈ ਮਸਾਲਾ ਪਾਇਆ ਵਿੱਚ ਜਿਹੜਾ ਵਧੀਆ ਮਸਾਲਾ ਬਣਾਇਆ ਤੇ ਬੀਬੀ ਨੇ, ਹੈ ਕਿ ਨਹੀਂ? ਨੀਟੂ ਕਿੱਥੇ ਆ?
ਨੀਟੂ ਵੀਰੇ ਹਿੱਸਾ ਕੱਢ ਕੇ ਆਏਗਾ ਕੁੜੀ ਨਾਲ।
ਚਾਦਰੇ ਵਾਲਾ ਜੱਟ ਭੀਤਰ ਜਾਟ ਹੈ।
ਚਾਦਰਾ ਲਾ ਕੇ ਗਿਆ ਉਹ ਦੇਖੀ ਸਕੂਲ, ਚਾਦਰਾ ਲਾ ਕੇ ਜਾਂਦਾ ਉਹ।
ਹੈਂ ਚਾਦਰਾ ਗੱਡੀ ਦੇ ਪਿੱਛੇ ਤੇ ਲੱਗਾ ਲਗਾ ਭੀਤਰ ਜਾਟ ਹੈ।
ਹਾਂ,
ਹੈਂ
ਪਹਿਲਾਂ ਵਰਨਾ ਸੀ ਉਹਦੇ ਮਗਰ ਵੀ ਲਗਾਇਆ ਵੀ ਇੱਤਰ ਜਾਟ ਹੈ।
ਅੱਛਾ ਵੀ ਅੰਦਰ ਜੱਟ ਆ।
ਹੂੰ।
ਵਧੀਆ ਐਮਪੀ ਦੇ ਆ ਕੇ ਵਿੱਚ ਵੀ ਆਪਣਾ ਨਾ ਵੀ ਚਾਦਰਾ ਚੂਦਰਾ ਲਾ ਕੇ ਜਾਂਦਾ ਜਿੱਥੇ ਵੀ ਜਾਂਦਾ। ਚੱਲੀਏ ਫੇ?
ਚੱਲ ਵੀਰੇ।
ਚਲੋ ਚੱਲਦੇ ਆਂ ਫੇ ਮਸ਼ੀਨ ਲਾਗੇ। ਪੈ ਗਿਆ ਕਾਲੂ ਨਿੰਬੂ ਆਉਣ ਟੁੱਟ ਕੇ ਹੈ ਕਾਲੂ, ਦੇਖ ਲਾ ਵੀ ਕਿੰਨਾ ਫਰਕ ਆ ਬੰਦੇ ਪੰਜਾਬੀ ਹਰਿਆਣਿਆਂ ਦਾ ਕਿੰਨਾ ਫਰਕ ਆਪਣੇ।
ਤੂੰ ਵੀ ਭਾਗ ਕੀਤਾ ਕਿ ਨਾ ਮੇਰਾ ਲੈ ਦੇਣਾ।
ਨਹੀਂ ਕਿਸੇ ਦੇ ਘਰੇ ਨਿੰਬੂਆਂ ਦਾ ਬੂਟਾ ਨਹੀਂ ਦੇਖਿਆ ਕਦੇ ਉਰੇ ਹਨਾ।
ਹੂੰ, ਪੁਦੀਨਾ ਨੇ
ਹੈਂ ਤੇਰਾ ਬਾਈ ਨਿੰਬੂ, ਅਮਰੂਦ, ਅੰਬ, ਜਾਮਣ, ਸਾਰੀ ਬਾਗਬਾਨੀ ਲੱਗੀ ਹੋਈ ਆ ਵੀ ਸਿਰੇ ਤੱਕਰ ਕਿੰਨੇ ਬੂਟੇ ਆ ਨਾ।
ਜਾਮਣ।
ਬਾਕੀ ਬਾਈ ਹਰਿਆਣੇ ਵਾਲਿਆਂ ਦਾ ਬਹੁਤ, ਪੰਜਾਬ ਹਰਿਆਣੇ ਵਾਲਿਆਂ ਦਾ ਫਰਕ ਆ ਨਾ, ਜਿੱਥੇ ਮਰਜ਼ੀ ਵਗ ਜਾਣਾ। ਪਰ ਕਹਿੰਦੇ ਆਪਣਾ ਪਿਛੋਕੜ ਆ, ਇਹਦਾ ਕਈ ਬੰਦੇ ਭੁੱਲੇ ਹੀ ਬੈਠੇ ਆ, ਵਿੱਚ ਹੈਗੇ ਆ ਪੰਜਾਬੀ ਬਾਈ। ਉਹ ਮੈਂ ਤੁਹਾਨੂੰ ਕੀ ਦੱਸੀ ਹੋਣਾ ਨਾ ਵੀ ਇੱਧਰ ਇੱਕ ਦਿਨ ਸਾਨੂੰ ਬਾਈ ਮਿਲਿਆ, ਉਹਨਾਂ ਦੇ ਹਿੰਦੀ ਵੀ, ਨਿਆਣੇ ਵੀ ਹਿੰਦੀ ਬੋਲਣ, ਆਪ ਵੀ ਹਿੰਦੀ ਬੋਲਣ। ਮੈਂ ਕਿਹਾ ਯਾਰ ਵੀ ਪਤਾ ਬਾਈ ਹੁਣ ਕੀ ਕਹਿ ਸਕਦੇ ਆ ਨਾ ਫਿਰ ਤਾਂ ਵੀ ਜਦੋਂ ਆਪਣਾ ਹੀ ਉਹ ਸਾਹਮਣੇ ਪਿਆਜ਼ ਵੀ ਲੱਗੇ ਹੋਏ ਕਾਲੂ ਪੱਟਣੇ ਆ, ਉਹ ਉਹਨਾਂ ਲੈ ਜਾਂਦੇ ਦੋ ਚਾਰ ਉਹਦੇ ਉੱਪਰ ਲੱਗੇ ਸਾਰੇ ਬੂਟੇ ਲੱਗੇ ਹੋਏ ਯਾਰ। ਇੱਕ ਉਹ ਨਿਕਲਿਆ ਚਾਚਾ ਹੈ, ਤੋੜ ਲਾ ਪਪੀਤਾ ਵੀ ਇੱਕ ਕਰ ਲਿਆ। ਬਤਾਊਂ ਵੀ ਲੱਗੇ ਮੈਂ ਕਾਲੂ ਆ ਦੇਖੋ ਏ, ਬਤਾਊਂ ਬਲਟਾਊਂ ਬਲਟਾਊਂ ਪਪੀਤੇ ਐਨ ਪੂਰੇ ਪੀਲੇ ਹੋਏ ਪਏ ਆ, ਆਪਣੇ ਨੇ ਇੱਕਣਾ ਪੀਲੇ ਹੁੰਦੇ ਦੇਖ ਲਾ ਨਾ।
ਕੁਰਸੀ ਲੈ ਚੱਕ ਇੱਕ।
ਉਹ ਚੱਲਦੀ ਆਪਣੀ ਦਸ਼ਮੇਸ਼ ਗੜਿਆਂ ਦੇ ਵਿੱਚ ਪੂਰੇ ਏਰੀਏ ਦੇ ਵਿੱਚ ਆ। ਮੈਂ ਕਹਿੰਦਾ ਦੋ ਢਾਈ ਵਿੱਘੇ ਸਾਰੇ ਆਹੀ ਸਿਸਟਮ ਵਾਲੇ ਆ, ਵਿੱਚੇ ਪਿਆਜ਼ ਲੱਗੇ ਆ, ਵਿੱਚੇ ਨਿੰਬੂ, ਵਿੱਚੇ ਅੰਬ ਹਨਾ। ਆ ਵੱਟਾਂ ਵਾਲਾ ਪਿਆ ਜਿੰਦਰਾ, ਇੱਧਰ ਪਹਿਲੀ ਵਾਰੀ ਜਿੰਦਰਾ ਦੇਖਿਆ ਵੱਟਾਂ ਵਾਲਾ। ਆ ਹਲ ਪਏ ਆ ਆਪਣੇ ਵਾਲੇ ਹਨਾ, ਇੱਥੇ ਲੋਕਲ ਦੇ ਕਹਿ ਦਿੰਦੇ ਜੀ ਸਾਡੇ ਹਲ ਨਹੀਂ ਚੱਲਦੇ, ਆਦੇ ਲੋਕਲ ਵਾਲੇ ਆਪਣੇ ਉਧਰ ਵਾਲੇ ਫਾਲੇ ਆ ਸਾਰੇ। ਉਹ ਕਾਲੂ ਲਿਆ ਜਾ ਹੁਣ ਬਲਟਾਊਂ ਬਤਾਊਂ ਦੇਖ ਲਓ। ਹੈਂ ਉੱਪਰੇ ਪਿਆ ਇਦਾਂ ਤੋਂ ਕਿੱਧਰ ਲੰਘੇ, ਤੇਰਾ ਗਿੱਲਾ ਪਿਆ ਇਹਦਾ ਬਹੁਤ ਫੜਦੀ ਧਰਤੀ ਇਹ। ਹੂੰ ਉੱਤੇ ਹੀ ਪਿਆ ਪਿਆ ਜਮੀ ਸਾਰੇ ਹੀ ਆ ਨਾ। ਲੈ ਜਮੀ ਉੱਤੇ ਹੀ ਪਿਆ ਪਿਆ, ਜੜ ਨਹੀਂ ਹੈਗੀ। ਪਿਆਜ਼ ਨੂੰ ਤਾਂ ਕਾਲੂ ਬਹੁਤ ਫੜਦੀ ਹੈ ਧਰਤੀ ਹੈ ਨਾ।
ਹੋਰ ਮੁੱਛਾਂ ਜੀ ਨੇ ਥੱਲੇ ਧਰਤੀ ਜੀ।
ਹੂੰ ਬੁੱਛਾਂ ਜੀ ਬਸ ਥੱਲੇ ਆ ਜੋ ਜੜਾਂ ਜੀਆਂ ਨਹੀਂ ਤਾਂ ਉੱਪਰ ਆ ਸਾਰਾ ਪਿਆਜ਼। ਇਹ ਗੜੇ ਆ ਇਹਨਾਂ ਦੇ ਝੋਨੇ ਵਾਲੇ ਹਨਾ ਸਾਰੇ ਸਿਰੇ ਤੱਕਰੇ। ਮੰਨ ਲਓ ਦੋ ਤੋਂ ਤਿੰਨ ਤਿੰਨ ਵਿੱਘਿਆਂ ਦੇ, ਕੋਈ ਇੱਕ ਵਿੱਘੇ ਦਾ, ਕੋਈ ਦੋ ਵਿੱਘਿਆਂ ਦਾ। ਆ ਸਾਰਾ ਏਰੀਆ ਬਾਈ ਇਹਨਾਂ ਦਾ ਹੀ ਆ, ਨੀਟੂ ਬਾਈ ਉਹਨਾਂ ਦਾ ਹੀ। ਉਹ ਚੱਲਦੀ ਆਪਣੀ ਦਸ਼ਮੇਸ਼ ਕੌਰ।
ਕਰਤਾਰ ਉਧਰੇ ਚੱਲਦੀ ਆ ਫਾਰਮ ਕੋਲੇ।
ਬਹੁਤ ਤੇ ਸੁੱਕ ਜਾਂਦੇ ਨੇ।
ਬਹੁਤ ਆ ਉਹ ਸੁੱਕ ਬਹੁਤਾ ਕਿ ਇੱਥੇ ਰੋਫੇ ਹੋਰ ਲੈ ਜਾਂਗੇ, ਇੱਥੇ ਕਿਹੜਾ ਹੁਣ ਆਪਣੇ ਉਹ ਬਾਹਰ ਦਾ ਕੰਮ, ਘਰ ਵਾਲਾ ਕੰਮ ਆ।
ਤਮਾਊ ਤੋੜ ਦੇ ਤਮਾਊ।
ਹੈਂ?
ਤਮਾਊ।
ਬਤਾਉ ਬਤਾਉ ਖਾਦੇ ਤਾਂ ਹੈਗੇ ਦੋ ਤਿੰਨ ਦਿਨ ਤਾਂ ਹੋਏ ਆ।
ਹਾਂ।
ਹੋਰ ਹੋਰ ਵੈਰਾਈਟੀ ਦੇਖ ਤੂੰ ਵੀ ਜੀ ਕੋਈ।
ਲਸਣ ਪਤਾ, ਲਸਣ ਉੱਧਰ ਲੱਗਿਆ ਆ, ਸੌਂਫ ਦੇ ਬੂਟੇ ਖੜੇ ਆ।
ਹੂੰ, ਸੌਂਫ ਤਾਂ ਆਪਾਂ ਉੱਥੇ ਬਾਰਡਰ ਨਾਲ ਬਹੁਤ ਜੰਮੂ ਜੰਮੂ ਦੇ ਸੜਕਾਂ ਤੇ ਖੜੀ ਆ ਕਾਲੂ ਇਹ।
ਤੋੜ ਕੇ ਤਾਂ ਲਿਆਉਂਦੇ ਨਹੀਂ।
ਨਾ ਉੱਥੇ ਤੇ ਕਿਹੜਾ ਲਿਆਊ ਤੋੜ ਕੇ। ਸਬਜ਼ੀ ਨਹੀਂ ਮੁੱਕਣ ਦਿੰਦੇ। ਆਹ ਬੇਲਾਂ ਤਿਆਰ ਆ ਮਗਰ ਫੇਰ। ਇਹੀ ਫਰਕ ਆ ਬਈ ਹਨਾ ਵੀ ਸਬਜ਼ੀ ਭਾਜੀ ਆਪਣੇ ਘਰ ਦੀ ਹੋਵੇ, ਉਹਦੇ ਵਰਗੀ ਮੌਜ ਨਹੀਂ ਹੈ ਨਾ। ਆਪਾਂ ਬਾਜ਼ਾਰਾਂ ਦੇ ਵਿੱਚੋਂ ਲੰਨੇ ਆ, ਖਾਂਦੇ ਆ, ਤਾਂ ਖਬਰਾਂ ਕਾਹਦੀ ਕਹਿੰਦੇ ਟੀਕੇ ਟੂਕੇ ਲੱਗਦੇ ਆ, ਸਪਰੇਹਾਂ ਹੁੰਦੀਆਂ। ਹੁਣ ਤੂੰ ਕਰਦੇ ਚੱਕੀ ਪਿਆ ਪਪੀਤਾ ਤੋੜਨਾ।
ਪਪੀਤਾ ਲੈ ਚੱਲਦੇ ਆ ਇੱਕ।
ਲੈ ਚੱਲਦੇ ਕਿ ਖਾ ਲੈਂਦੇ ਇੱਕ।
ਠੰਡਾ ਕਰਕੇ ਹੱਥਾਂ ਹੀ ਖਾ ਲਾਂਗੇ।
ਹੈਂ, ਠੰਡਾ ਨਹੀਂ ਹੁਣ ਇਹ, ਹੁਣ ਠੰਡਾ ਹੀ ਹੋਣਾ ਕਿਹੜਾ ਸ਼ਾਇਦ ਤੋਂ ਪੰਜ ਸ਼ਾਮਾਂ ਚ ਤਾਂ ਹੈਗਾ। ਐਨ ਪੱਕੇ ਪਈ ਆ ਬਾਈ। ਹੋ ਗਾਲੂ ਚਾਚਾ ਤੋੜ ਲਈ ਇੱਕ,
ਤੋੜ ਲਵੇ, ਕੁਰਸੀ ਧਰ ਕੇ ਤੋੜ ਲੈ।
ਤੋੜ ਲਈ ਚਾਚਾ ਇੱਕ।
ਮੈਂ ਠੀਕ ਹੈ ਬਾਈ।
ਲਓ ਜੀ ਬਾਈ, ਦਸਮੇਸ਼ ਤੋਂ ਡੀਜ਼ਲ ਪਾ ਪਾ ਕੇ ਕਰਤਾਰ ਚ ਜਾ ਕੇ ਉਹ ਸਾਹਮਣੇ ਆਪਣੀ ਕਰਤਾਰ ਚੱਲਦੀ ਆ। ਉਹਦੇ ਬਾਅਦ ਆਪਾਂ ਆ ਗਏ ਬਾਈ ਰੀਪਰ ਕੋਲੇ। ਉਹੀ ਕੰਮ ਹੋ ਗਿਆ ਅੱਜ ਫੇਰ। ਇਹਦੀ ਵਾਟਰ ਬਾਡੀ ਹੈ ਜਿਹੜੀ ਆ ਨਾ, ਕੱਲ ਨਾ ਸੀਲਾਂ ਪਵਾ ਕੇ ਲਏ ਤੇ ਵਾਟਰ ਬਾਡੀ ਸੀਲ ਇੱਕ ਬੈਰਿੰਗ ਹਨਾ, ਉਹ ਪਤਾ ਨਹੀਂ ਕੀ ਚੱਕਰ ਆ ਵੀ ਜਿੱਥੇ ਸੀਲ ਪੈਂਦੀ ਸੀ ਨਾ ਸ਼ਾਫਟ ਦੇ ਉੱਤੇ, ਉਹ ਸਾਈਜ਼ ਡਾਊਨ ਤਾਂ ਉਹਨੇ ਮਿਸਤਰੀ ਵੀ ਨੀ ਦੇਖਿਆ, ਸੀਲਾਂ ਪਾਉਣ ਲੱਗੇ ਨੇ, ਅਸੀਂ ਵੀ ਨਾ ਦੇਖਿਆ। ਪਾ ਕੇ ਉਹਨੇ ਸੀਲ ਹੀ ਪਾਤੀ, ਬੈਰਿੰਗ ਪਾਤਾ ਆ ਕੇ ਇਹ ਮਸ਼ੀਨ ਇੱਕ ਘੰਟਾ ਨਹੀਂ ਚੱਲੀ, ਤਿੰਨ ਟਰਾਲੀਆਂ ਭਰ ਕੇ ਹਨਾ ਇਹਦੀ ਸੀਲ ਆ ਜਿਹੜੀ ਵਾਟਰ ਬਾਡੀ ਵਾਲੀ ਫੇਰ ਲੀਕ ਹੋ ਗਈ। ਫਿਰ ਫਟਾਫਟ ਭੱਜ ਕੇ ਗਏ, ਹੁਣ ਇਹਦੇ ਕਾ ਫਿੱਟ ਫੁੱਟ ਕਰਾ ਕੇ ਨਾ ਵਾਟਰ ਬਾਡੀ ਅੱਜ ਤਾਂ ਨਵੀਂ ਉਹ ਲਾਤੀ, ਬਿਲਕੁਲ ਨਿਊ ਬ੍ਰਾਂਡ ਵਾਟਰ ਬਾਡੀ ਲਾਤੀ ਅੱਜ ਹਨਾ। ਵੀ ਦਿਹਾੜੀ ਉਹ ਮਾਰ ਗਿਆ ਬਾਈ ਮਿਸਤਰੀ, ਅਣਜਾਣ ਬਣੇ ਦਾ ਹਨਾ ਕੰਮ ਹੁੰਦਾ ਜਿਹੜਾ, ਨਹੀਂ ਸਾਨੂੰ ਕੱਲ ਦੱਸ ਦਿੰਦਾ ਵੀ ਸਰਦਾਰ ਜੀ ਸ਼ਾਫਟ ਡਾਊਨ ਆ ਹਨਾ। ਤਾਂ ਵਾਟਰ ਬਾਡੀ ਕਿਆ ਪੈਂਤੀ ਸੌ ਦੀ ਵਾਟਰ ਬਾਡੀ ਦੀ, ਪਰ ਦਿਹਾੜੀ ਆ ਜਿਹੜੀ ਹੈ ਨਾ ਕਿੰਨੀ ਮਾਰਦਾ ਤੁਹਾਨੂੰ ਪਤਾ ਹੀ ਆ। ਚਲੋ ਬਾਕੀ ਦੋਨਾਂ ਮਸ਼ੀਨਾਂ ਤੇ ਅੱਜ ਦਸ਼ਮੇਸ਼ ਦੀ ਤਾਂ ਡੀਜ਼ਲ ਤੇ ਜਾਨ ਛੁੱਟ ਗਈ ਅੱਜ ਮੇਰੀ ਹਨਾ। ਜਹਾਂ ਨੇ ਜੁੱਟ ਕੇ ਪੰਪ ਕੋਲ ਨੂੰ ਲੰਘੀ ਸੀ, ਉਹ ਤਾਂ ਸਵੇਰੇ ਟੈਂਕੀ ਭਰਾਤੀ। ਇਹਦੇ ਕਰਤਾਰ ਲਵੇ ਕੱਲ ਪਾਇਆ ਤਾਂ ਦੋ ਕੈਨਾਂ ਰਾਤ, ਹੁਣ ਇਹਦੇ ਲਵੇ ਦੋ ਕੈਨਾਂ ਰੱਖ ਕੇ ਆ ਗਿਆ। ਫੇਰ ਫੋਰਮੈਨ ਨੂੰ ਕਾਹਲੀ ਦੀ ਹਨਾ, ਨਹੀਂ ਤਾਂ ਅੱਗੇ ਪਾ ਕੇ ਆਉਣਾ ਹੁੰਦਾ, ਪਰ ਹੁਣ ਰੱਖ ਕੇ ਆ ਗਿਆ। ਮੈਂ ਕਿਹਾ ਜਦ ਤੁਹਾਨੂੰ ਲੋਡ ਲੱਗ- ਲੋਟ ਲੱਗਿਆ ਹਨਾ ਪਾ ਲਿਓ। ਆਹ ਪਿੰਡ ਦੇ ਵਿੱਚੇ ਚੱਲਦੀ ਆ ਸਾਹਮਣੇ ਹੀ। ਬਾਕੀ ਆਹ ਡਗਰ ਤਾਂ ਬਾਈ ਸਾਰੀ ਆ ਨਾ ਫਾਰਮ ਦੇ ਉੱਪਰ ਖੜੇ ਆ ਆਪਾਂ। ਉਹ ਫਾਰਮ ਆ ਨਾ ਅੱਗੇ, ਆਪਾਂ ਤੁਹਾਨੂੰ ਫੋਰ- ਫਾਰਮ ਪਰ ਤੇ ਖੇਤ ਦਿਖਾ ਦਿੰਦੇ ਹੁੰਦੇ ਆ, ਪਰ ਅੱਜ ਆਪਾਂ ਤੁਹਾਨੂੰ ਥੱਲੇ ਦੇ ਦਿਖਾਉਂਦੇ ਆ ਨਾ। ਉਹ ਸਿਰੇ ਤੱਕਰ ਜਿਹੜੀ ਟੱਕਰ ਆ, ਉਹ ਸਿਰੇ ਦੇ ਸਿਰੇ ਤੱਕਰ ਸਾਰੀ ਇਹਦਾ ਮੰਨ ਲਓ ਖਤਮ ਹੋ ਗਈ, ਇੱਕ ਆਹ ਖੇਤ ਰਹਿ ਗਿਆ।
ਇਹ ਵੀ ਅੱਜ ਰਾਤ ਨੂੰ ਹੋ ਸਕਦਾ ਆਪਾਂ ਵੱਢ ਦਈਏ। ਬਾਕੀ ਰਹਿ ਗਈ ਫਾਰਮ, ਗੜੇ ਦੇ ਫਾਰਮ ਵਾਲੇ ਇਹ ਰਹਿ ਗਏ ਹਨਾ। ਇਹ ਤੋਂ ਬਾਅਦ ਉਹ ਪਹਾੜੀ ਵਾਲਾ ਏਰੀਆ, ਉਧਰ ਮਸ਼ੀਨ ਚੱਲਦੀ ਆ ਅੱਜ, ਕੱਲ੍ਹ ਨੂੰ ਨਹੀਂ ਪਰਸੋਂ ਨੂੰ ਹਨਾ, ਉਹ ਵੀ ਸਾਰੀ ਸਾਫ਼ ਕਰਦੀ ਕਰਦੀ ਇੱਥੇ ਆ ਜਾਊਗੀ। ਉਹ ਬਾਕੀ ਜਿਹੜਾ ਥੱਲੇ ਵਾਲਾ ਏਰੀਆ ਉਹ ਹੈਗਾ ਹਰਾ, ਉਹ ਕਾਹਤੇ ਹਰਾ ਵੀ ਪਾਣੀ ਦੇ ਡੈਮ ਦੇ ਕੰਢੇ ਆ। ਇੱਥੇ ਸਭ ਤੋਂ ਬਾਅਦ ਚ ਨਾ ਜਿਹੜੀ ਝੱਟ ਲੱਗਦੀ ਆ, ਉਹ ਲੱਗਦੀ ਆ ਸਾਰਿਆਂ ਤੋਂ ਬਾਅਦ ਚ ਜਾ ਕੇ। ਬਾਅਦ ਜਦੋਂ ਮਤਲਬ ਸਾਰਾ ਏਰੀਆ ਖਾਲੀ ਹੋ ਗਿਆ, ਤੂੜੀ ਬਣ ਗਈ ਹੈ ਨਾ, ਫਿਰ ਇੱਕ ਦਿਹਾੜੀ ਲੱਗਦੀ ਆ। ਘੱਟੋ ਘੱਟ ਵੀ ਉਹਦੇ ਸੌ ਡੇਢ ਸੌ ਵਿੱਘਾ ਇੱਕ ਦਿਨ ਲੱਗਦਾ ਆ। ਰੇਟ ਦਿਨ ਹੋ ਗਿਆ ਦੂਜਾ। ਰਾਤ ਮਸ਼ੀਨਾਂ ਰਾਤ ਨੂੰ ਇੱਕ ਤਾਂ ਉਧਰੇ ਚੱਲਦੀ ਆ ਨਾ, ਜਿੱਥੇ ਗਗਨ ਦੇ ਘਰ ਕੋਲੇ, ਰਾਤ ਨੂੰ ਆਉਂਦੀ ਆ, ਚੱਲ ਜਾਂਦੀ ਆ। ਹਾਂ ਫੋਰਮੈਨ ਠੀਕ ਆ, ਹੁਣ ਲੀਕ ਤਾਂ ਨਹੀਂ ਵਾਟਰ ਬਾਡੀ?
ਹਾਂ, ਹੁਣ ਸੈੱਟ ਆ, ਹੁਣ ਠੀਕ ਆ।
ਹਾਂ ਬਾ ਠੀਕ ਆ। ਹੁਣ ਕੂਲੈਂਟ ਪਾਈ ਚ ਰੋਜ਼ ਜਿਹੜਾ ਪਾਉਣਾ, ਕੱਲ ਪਾਇਆ ਨਹੀਂ।
ਕੱਲ ਇਹਦੇ ਫੁੱਲੇ ਕਰਤਾ, ਹੁਣ ਤਾਂ ਹੀ ਪਾਉਣ ਲੱਗੇ।
ਅੱਛਾ ਅੱਛਾ,
ਹੁਣ ਤਾਂ ਐਨ ਸੈੱਟ ਆ।
ਬਾ ਖਿੱਚ ਕੇ ਰੱਖੋ ਕੰਮ।
ਮੈਂ ਚੱਕ ਦੇ ਚੱਕ ਦੇ ਫੱਟੇ।
ਹੈਂ ਹਾਂ, ਲਾਣਾ ਵੀ ਰਾਤ ਜਿਹੜਾ ਰਾਤ ਵੱਢਿਆ ਨਾ ਲਾਣਾ ਵੀ ਆਪਣਾ ਹੀ ਆ। ਨਤੀਸ਼ ਨੂੰ ਵੀ ਕਹਿ ਤਾ ਉਹਨੂੰ, ਜਿਹੜਾ ਆਪਣੀ ਮਸ਼ੀਨ ਚਲਾਉਂਦਾ ਮੁੰਡਾ, ਵੀ ਲਾਣ ਨਾ ਕਿਸੇ ਨੂੰ ਦੇਣ ਨਹੀਂ, ਜਿਹੜੇ ਪੈਸੇ ਮੰਗਦਾ ਕੋਈ ਪੈਸੇ ਦੇ ਦਿੰਦੇ ਹੈ ਕਿ ਨਹੀਂ।
ਬਾ ਠੀਕ ਆ, ਓਕੇ ਸਰ,
ਹਾਂ
ਚੱਕ ਦੋ ਫੱਟੇ।
ਹੁਣ ਲੀਕ ਤਾਂ ਹੀ ਵੱਟ ਵਾਟੀ ਓਕੇ ਆ।
ਜਾ ਜਾਵਾਂ ਹੀ ਨਹੀਂ,
ਉਹ ਭੈਣ ਚੋ ਉਹਦੀ ਗਲਤੀ ਦੀ ਨਾ ਯਾਰ, ਆਪਣਾ ਤਾਂ ਦਿਹਾੜੀ ਮਾਰਤੀ।
ਉਹਨੇ ਸਾਈਜ਼ ਨਹੀਂ ਦੇਖਿਆ।
ਹੋਰ ਯਾਰ ਇਹ ਸਾਈਜ਼ ਦੇਖਿਆ ਹੁੰਦਾ ਕਾਹਨੂੰ ਦਿਹਾੜੀ ਮਾਰਦੀ ਗੱਲ।
ਮੈਂ ਤੁਹਾਡੇ ਯਾਦ ਕਰਾ ਦੂੰ, ਉਹ ਵੀ ਫੜ ਲਿਆ।
ਹਾਂ ਹਾਂ ਜਿਹਨੇ ਕਰਤੀ ਅੱਜ ਤਾਂ ਫੜ ਲਿਆਉਂਗੇ ਵੀ।
ਕਰਤੀ ਹੋਣੀ ਆ।
ਉਹਨੂੰ ਫੋਨ ਲਾ ਦੇ ਵੀ ਮਾੜਾ ਜਿਹਾ ਅੰਕਲ ਨੂੰ, ਦੁਕਾਨ ਵਾਲੇ ਨੂੰ।
ਮੈਂ ਤੈਨੂੰ ਫੋਨ ਕਰ ਦੂੰਗਾ ਉੱਥੇ ਜਾ ਕੇ,
ਹਾਂ ਕਹ ਵੀ ਉਹ ਰਹਿ ਹੁਣ ਫੋਨ ਲਾ ਦੇ ਉਹਨੂੰ ਵੀ ਤਿਆਰ ਕਰਕੇ ਰੱਖ ਦੀਗਾ ਵਾਟਰ ਬਾਡੀ, ਸਾਡੇ ਬੰਦੇ ਨੇ ਆਉਣਾ ਅੱਜ, ਠੀਕ ਆ।
ਮੈਂ ਕਹਿ ਦੇਣਾ, ਕਰ ਦਿੰਦਾ।
ਹਾਂ ਮੈਂ ਚੱਕ ਲਿਆਉਂਗਾ, ਟਰੈਕਟਰ ਲੈਣ ਜਾਣਾ ਸੀ ਅੰਕਲ ਵਾਲਾ।
ਬਸ ਬਸ।
ਪਹਿਲਾਂ ਆਲਾ ਦੁਆਲਾ ਬਣਾ ਲਾ, ਫਾਰਮ ਵਾਲਾ ਛੱਡ ਦੇ, ਹੈ ਕਿ ਨਹੀਂ। ਬਾਕੀ ਏਰੀਏ ਦੇ ਵਿੱਚ ਨਾ ਬਈ ਤੂੜੀ ਆ ਨਾ ਜਿਹੜੀ, ਇਹ ਇਹ ਖੇਤ ਵਾਲੇ ਤੂੜੀ ਦੀ ਡਿਮਾਂਡ ਨਹੀਂ ਕਰਦੇ ਹੈਗੇ। ਇੱਥੇ ਤੇ ਨਾ ਆਪਣੇ ਤਿੰਨ ਕੁ ਕਿਲੋਮੀਟਰ ਤੇ ਕੰਡਾ ਪੈਂਦਾ, ਬੰਦਾ ਵੀ ਆਪਣਾ ਹੀ ਆ ਕੰਡੇ ਵਾਲਾ ਨਾ, ਅੰਕਲ ਉਹਨੀ ਫਸਲ ਫਸਲ ਉਹਨੂੰ ਦਿੰਦੇ ਆ ਸਾਰੀ। ਉਹ ਤਿੰਨ ਸੌ ਰੁਪਏ ਕੁਆਂਟਲ ਤੂੜੀ ਲੈਂਦਾ, ਤੂੜੀ ਲੈਂਦਾ ਕੁਆਂਟਲ। ਤਾਂ ਹੁਣ ਆਪਣੀ ਤੋਂ ਟਰਾਲੀਆਂ ਜਿਹੜੀਆਂ ਨਾ ਬੜੀਆਂ, ਇਹਨਾਂ ਦੇ ਵਿੱਚ ਬਈ ਬਾਰਾਂ ਕੁਆਂਟਲ ਤੂੜੀ ਆਉਂਦੀ ਆ, ਵੀ ਐਨ ਪੂਰੀ ਤੋ ਕੇ ਨਾ ਭਜਾ ਭਜੂ ਕੇ ਬੱਟਾਂ ਬੁੱਟਾਂ ਟਪਾ ਕੇ ਬਾਰਾਂ ਸਾਢੇ ਬਾਰਾਂ ਕੁਆਂਟਲ ਤੂੜੀ ਜਿਹੜੀ ਤਿੰਨ ਸੌ ਰੁਪਏ ਦੇ ਹਿਸਾਬ ਨਾਲ ਆਪਾਂ ਉਹਨੂੰ ਵੇਚ ਰਹੇ ਆ। ਕੋਲੇ ਆ ਔਰ ਉਹਦੇ ਸਾਰੇ ਮੰਨ ਲਓ ਜਾਨੂੰ ਟਰਾਲੀ ਭਰਦੀ ਆ, ਜਾਨੂੰ ਆ ਜਾਂਦੀ ਆ। ਇੱਥੇ ਬਈ ਲਾਣ ਆ ਹਨਾ, ਟਰਾਲੀ ਵੀ ਇੱਥੇ ਛੇਤੀ ਭਰ ਜਾਂਦੀ ਆ, ਕੋਈ ਐ ਨਹੀਂ ਹੈਗਾ ਵੀ ਪਿੱਛੇ ਵਾਂਗੂ ਟਾਈਮ ਲੱਗਦਾ, ਘੰਟਾ ਲੱਗਦਾ। ਵੀਹ ਪੱਚੀ ਮਿੰਟ ਦੇ ਵਿੱਚ ਨਾ ਟਰਾਲੀ ਐਨ ਪੂਰੀ ਭਰ ਜਾਂਦੀ ਆ। ਲਾਣ ਆ ਜਿਹੜਾ ਦੇਖਣ ਨੂੰ ਐ ਲੱਗਦਾ ਵੀ ਲਾਣ ਹੈ ਨਹੀਂ ਹਨਾ, ਆ ਫਾਰਮ ਵਾਲਾ ਲਾਣ ਆ ਜਿਹੜਾ ਇਹੀ ਘੱਟ ਆ। ਬਾਕੀ ਇਹਨਾਂ ਦਾ ਤਾਂ ਬਾਈ ਜਿਹੜੀ ਛੇ ਫੁੱਟ ਦੀ ਪੰਜ ਫੁੱਟ ਦੀ ਕਣਕ ਆ, ਉਹਦਾ ਤਾਂ ਲਾਣ ਬਹੁਤ ਆ। ਬਾਕੀ ਆ ਰਾਤ ਵੱਢੀ ਆ ਨਾ ਰਾਜੂ ਨੇ, ਇਹ ਸਾਰੀ ਇਹ ਵੀ ਆਪਣੀ ਉਹ ਆ। ਬਾਕੀ ਵਾਟਰ ਬੂਟਰ ਬਾਡੀ ਕਰਕੇ ਕੱਲ ਦਿਹਾੜੀ ਜਿਹੜੀ ਆ ਨਾ ਉਹ ਮਰ ਗਈ। ਅੱਜ ਹੁਣ ਫੋਰਮੈਨ ਡੀਜ਼ਲ ਡੂਜ਼ਲ ਪਾ ਕੇ ਰੈਡੀ ਕਰ ਰਿਹਾ ਇਹਨੂੰ, ਬਸ ਚਲਾ ਦਊਗਾ। ਰਾਤ ਵੀ ਖਾਸੀ ਹਨੇਰੇ ਬੰਦ ਕਰੀ ਇਹਨਾਂ ਨੇ ਵੀ। ਰਾਤ ਕਿੰਨੇ ਵਜੇ ਬੰਦ ਕਰੀ ਆ?
ਰਾਤ ਬਾਰਾਂ ਸਾਢੇ ਬਾਰਾਂ।
ਬਾ ਠੀਕ ਆ। ਪਾਣੀ ਦਾ ਵਾਟਰ ਕੂਲਰ ਭਰ ਕੇ ਆਪਣਾ ਮਗਰਾ ਉਹਦੇ ਬੰਨ ਲਾ ਹੁੱਡ ਨਾਲ, ਮਗਰਾ ਪਾਈਪ ਨਾਲ।
ਪਾਣੀ ਦੀ ਲੋੜ ਨਹੀਂ ਪੈਂਦੀ ਇਹਨੂੰ।
ਚਾਚਾ ਭਰ ਲਾ ਉੱਥੇ ਨਾ ਪੀਣੇ ਨੂੰ। ਚੱਲੀਏ ਫੇ ਕਾਲੂ। ਅੱਜ ਕਾਲੂ ਉਹਨਾਂ ਕਹਿੰਦੀ ਵੀ ਪਾਰਟੀ ਹੋ ਜਾਣੀ ਅੱਜ ਨਿਊ ਹਾਲੈਂਡ ਦੀ।
ਇਹ ਫਟੇਗਾ, ਚੱਕ ਦੇਣਗੇ ਫਟੇ ਅੱਜ।
ਹੈਂ, ਅੱਜ ਛੱਤੀ ਤੀਹ ਆ ਜਾਊਗਾ।
ਖੜਦਾ ਨਹੀਂ ਅੰਕਲ, ਕਹਿੰਦਾ ਆ ਜਾਓ।
ਹੈਂ, ਗਿਆ ਉਹ ਸਾਜਰੀ ਵਗ ਗਿਆ ਅੱਜ। ਹੈਂ ਕਾਲੂ, ਚਿੱਟਾ ਕੁੜਤਾ ਮੈਂ ਪਾ ਕੇ ਨਹੀਂ ਗਿਆ ਅੱਜ, ਤਾਂ ਪੈਂਟ ਸ਼ਰਟ ਪਾ ਕੇ ਲੰਘ ਗਿਆ ਸਾਜਰੀ, ਕਹਿੰਦਾ ਆ ਜਾਓ ਤੁਸੀਂ ਮਗਰੇ।
ਗਿਆ ਹੋਇਆ।
ਹੈਂ ਕਾਲੂ, ਚੱਲੀਏ।
ਚੱਲਦੇ ਚੱਲਦੇ ਆ ਜਾ ਕੇ ਨੂੰ
ਫੋਨ ਲਾਊਗਾ ਪਹਿਲਾਂ ਜਾ ਕੇ, ਉਹ ਬਹਿ ਕੇ ਵੀ ਕਿਆ ਕਰਨਾ, ਕਾਗਜ਼ੀ ਕਾਰਵਾਈ ਓਕੇ ਹੋ ਜੂਗੀ। ਬਸ ਸਮਝ ਲੈ ਚਾਬੀ ਫੜਨ ਦੇ ਟਾਈਮ ਹੀ ਜਾਣਾ ਹੈ।
ਉਦੋਂ ਫੋਟੋ ਖਿਚਾਵਾਂਗੇ।
ਹਰੀਮ ਨੇ ਘਟਾਉਣਾ, ਹਰੀਮ ਨੇ
ਵੱਡੀ ਚਾਬੀ, ਵੱਡੀ ਚਾਬੀ ਫੜ ਕੇ।
ਹਾਂ ਹੈਂ ਕਾਲੂ, ਇਹ ਕਹਿੰਦਾ ਲਾਣ ਨੂੰ ਤੁਸੀਂ ਜਾਇਓ ਜੀ, ਪੈਸੇ ਲੋੜ ਤਾਂ ਆਪਾਂ ਰੋਕ ਕੇ ਆਉਂਦੇ ਲਾਣ।
ਘਟਾਉਣਾ ਜਾ ਕੇ।
ਉਹ ਦਵਿੰਦਰ ਨੂੰ ਫੋਨ ਲਾ ਦੀ ਮਾੜਾ ਜਿਹਾ।
ਦਲਵਿੰਦਰ ਨੂੰ ਫੋਨ ਲਾਉਣਾ ਮੈਂ।
ਹੈਂ, ਜਿਹੜਾ ਚਾਲੀ ਪੰਜਾਹ ਵਿੱਘਿਆਂ ਦਾ ਲਾਣ ਆ ਉਹਦਾ, ਉਹ ਰੋਕ ਲਾ।
ਹਾਂ ਹਾਂ, ਉਹਨੂੰ ਲਾ ਦਿੰਦਾ ਫੋਨ।
ਹੋਰ ਇਹਦਾ ਦੋ ਢਾਈ ਸੌ ਵਿੱਘਾ ਹੋ ਗਿਆ ਤੇ ਉਹੀ ਵੱਢ ਹੋਣਾ ਇੰਨਾ ਦੋ ਢਾਈ ਸੌ।
ਹਰੀਓਮ ਦਾ ਪਿਆ ਉੱਥੇ।
ਹੈਂ ਹਾਂ, ਕਹਿ ਦੇ ਸਾਰਿਆਂ ਨੂੰ।
ਹਰੀਓਮ ਨੇ ਕਹਿੰਦਾ ਮੇਰੇ ਤੋਂ ਬਣਾ ਲੈ।
ਆ ਪਊਆ ਜਿਹਾ ਚੱਕ ਲੈ ਗਿਆ
ਚਾਚਾ ਦੰਚੇ ਪਊਆ ਮੰਗੀ ਜਾਂਦਾ ਤੂੰ।
ਹੈ, ਜਿਹੜੀ ਗਲੀ ਕੱਢਣ ਨੂੰ ਪੈਨ ਦਿੱਤੀ ਤੀ
ਉੱਥੇ ਪਈ ਆ ਇਹਦੀ ਫੜਾਈ ਨੂੰ ਦੱਸਿਆ ਤਾਂ ਮੈਂ ਉਸ ਮਿਸਤਰੇ ਪਰੇ ਦੀ।
ਨਹੀਂ ਤਾਂ ਇਹਨੂੰ ਉਹ ਪੂਰੀ ਪੂਰੀ ਆਈ ਤੇ ਝਟਕਾ ਬਹੁਤ ਮਾਰਦੀ ਆ।
ਉਹ ਆ, ਉਹ ਪਾ ਦੇ ਯਾਰ, ਬਿਨਾਂ ਗਲੀ ਦੇ ਕਿਹੜਾ ਨਿਕਲਣ ਲੱਗੀ ਆ।
ਆਹੋ ਲਿਆ ਦੇ
ਮੈਂ ਕੱਲ ਬਣਾਈ ਮੜੀ, ਉਹ ਸਰਾਣੇ ਤੋਂ ਬਿਸਤਰੇ ਤੇ ਪਈ ਆ ਉਹਦੇ, ਆਹ ਸਾਹਮਣੇ ਵਾਲੇ ਤੇ, ਸਾਹਮਣੇ ਵਾਲੇ ਤੇ, ਥੱਲੇ ਵਾਲੇ ਤੇ ਤੇ ਚੱਕ ਲਾਂ। ਮਾੜੀ ਫੁਰਤੀ ਮਾਰਿਆ ਕਰ, ਹਿੰਮਤ ਮਾਰਿਆ ਕਰ ਮਾੜੀ ਜੀ। ਦਾੜੀ ਥੋੜੀ ਕਾਲੀ ਕਰਕੇ ਬੜੀ ਆ, ਮੁੰਡਾ ਖੁੰਡਾ ਜੀ ਬਣਿਆ ਪਿਆ ਹੈ।
ਅਰੇ ਮੁੰਡੇ ਮੁੰਡੇ ਆ ਜੀ।
ਹੈ ਉਹ ਇੱਧਰ ਨੂੰ ਲੈ ਜਾਗਾ ਟਰਾਲੀ ਚਾਚਾ, ਇੱਧਰ ਨੂੰ ਲੈ ਜਾਗਾ, ਟਾਈਮ ਘੱਟ ਲੱਗਦਾ। ਹਾਂ ਪਤਾ ਕਿਆ ਏ, ਇੱਧਰ ਨੂੰ ਬਾਟ ਜ਼ਿਆਦੇ ਪੈਂਦੀ ਆ, ਗਿਆਰਾਂ ਬਾਰਾਂ ਕਿਲੋਮੀਟਰ ਪੈਂਦੀ ਆ ਇੱਕ ਸਾਈਡ, ਉਧਰ ਨੂੰ ਚਾਰ ਪੰਜ ਕਿਲੋਮੀਟਰ ਪੈਂਦੀ ਆ। ਇਹ ਚਾਚੇ ਤਾਂ ਚੱਕੀ ਹੋਣੀ ਕੱਲ ਯਾਰ, ਮੈਂ ਮੰਜੇ ਤੇ ਰੱਖੀ ਤੇ ਇੱਥੇ ਚਾਚੇ ਤੈਂ ਤਾਂ ਚੱਕੀ ਮੰਜੇ ਪਰ ਤੇ ਪੈਨਾ ਬਾ ਉੱਥੇ ਹੀ ਰੱਖੀ ਦੀ ਮੈਂ ਯਾਰ। ਬਾਕੀ ਆਇਆ ਲੋਕ ਉਰੇ ਟਰਾਲੀਆਂ ਜਿਹੜੀਆਂ ਨਾ, ਜਿਹਦੇ ਮੰਨ ਲਓ ਇੱਕ ਪਸ਼ੂ ਰੱਖਿਆ ਇੱਕ ਟਰਾਲੀ ਬਸ, ਇੱਕ ਸਾਲ ਦੀ ਇੱਕ ਟਰਾਲੀ ਹਨਾ, ਵੀ ਟਰਾਲੀਆਂ ਆਪ ਹੀ ਬਣਾ ਕੇ ਘੱਟ ਖੁਸ਼ ਆ। ਪਿਛਲੇ ਸਾਲ ਤਾਂ ਨਾ ਲਾਣ ਨੂੰ ਕੋਈ ਪੁੱਛਦਾ ਨਹੀਂ ਤਾਂ। ਤੂੜੀ ਦਾ ਰੇਟ ਆ ਜਿਹੜਾ ਐਤਕੀ ਬਾਈ ਵਪਾਰੀ ਆ ਉਰੇ ਇੰਨੀ ਤੂੜੀ ਇਕੱਠੀ ਕਰ ਰਿਹਾ, ਇੰਨੀ ਤੂੜੀ ਇਕੱਠੀ ਕਰ ਰਿਹਾ। ਇਹ ਜਿਹੜੀ ਵਪਾਰੀ ਹੁੰਦੇ ਆ ਨਾ ਬਾਈ, ਇਹਨਾਂ ਨੂੰ ਗਾਹਾਂ ਵਾਲੇ ਦਾ ਸਿਸਟਮ ਦਾ ਪਤਾ ਲੱਗ ਜਾਂਦਾ ਨਾ ਵੀ ਪਤਾ ਨਹੀਂ ਕਿੰਨੇ ਸੌ ਕਰੋੜ ਦੀ ਤੂੜੀ ਤੂੜੀ ਖਰੀਦਣੀ ਆ ਉਹਨੇ। ਮੈਂ ਕਹਿੰਦਾ ਫੋਰਮੈਨ ਨਾ ਢਾਈ ਤਿੰਨ ਸੌ ਟਰਾਲੀ ਤਾਂ ਹੋ ਗਈ ਹੋਣੀ ਆ ਨਾ ਉਹ। ਮੈਂ ਕਹਿੰਦਾ ਪੰਜ ਸੱਤ ਸੌ ਟਰਾਲੀ ਤਾਂ ਹੋ ਗਈ ਹੋਣੀ ਉਹ। ਉਹ ਤਾਂ
ਗੱਡੀਆਂ ਭਰਦਾ ਰੋਜ਼ ਦੀ ਰੋਜ਼ ਬੜੇ
ਬਾਈ ਗੱਠਾਂ ਮਾਰਨੀਆਂ ਇਹਦੀਆਂ, ਰਾਜਸਥਾਨ ਚ ਜਾਣੀਆਂ ਇਹ। ਹਾਂ
ਭਰਦਾ ਗਾ ਉਹ।
ਇਹਦਾ ਗੱਠਾਂ ਬਣ ਕੇ ਜਾਣੀਆਂ ਰਾਜਸਥਾਨ ਚ।
ਹੁਣ ਰੋਜ਼ ਮਤਲਬ ਦੋ ਸੌ ਪਲੱਸ ਟਰਾਲੀ ਜਾਂਦੀ ਹੈਗੀ।
ਦੋ ਸੌ ਪਲੱਸ,
ਦੋ ਸੌ ਪਲੱਸ ਜਾ ਰਹੀ ਹੈ,
ਨਹੀਂ ਲੱਭਦੀ ਬਾਈ।
ਦੋ ਸੌ ਟਰਾਲੀ ਹੈ।
ਦੋ ਸੌ ਪਲੱਸ ਜਾ ਰਹੀ ਹੈ ਟਰਾਲੀ।
ਇਹਨਾਂ ਨੂੰ ਬਾਈ ਪਤਾ ਲੱਗ ਜਾਂਦਾ ਕਾਲੂ ਵਪਾਰੀਆਂ ਨੂੰ ਨਾ ਵੀ ਰੇਟ ਵਧਣਾ ਤੂੜੀ ਦਾ, ਐਤਕੀ ਤੂੜੀ ਦੀ ਅੱਗ ਲੱਗੂਗੀ ਰੇਟ ਦੀ।
ਪਹਿਲਾਂ ਇੱਥੇ ਵਿਕਦੀ ਨਹੀਂ ਸੀਗੀ ਵੀਰੇ ਤੂੜੀ।
ਹਾਂ
ਇਹਦਾ ਰਾਜਸਥਾਨ 'ਚ ਕੋਈ ਪਤਾ ਨਹੀਂ ਡੇਰਾ, ਪਤਾ ਨਹੀਂ ਕਿ ਉਹਨਾਂ ਸੰਪਰਕ ਹੋਇਆ, ਦੋ ਸੌ ਕਰੋੜ ਦੀ ਤੂੜੀ ਹਰ ਇੱਕ ਸਾਲ ਖਰੀਦ ਕੇ ਗਊਸ਼ਾਲਾ ਨੂੰ ਦਿੰਦੇ ਨੇ।
ਅੱਛਾ।
ਦੱਸਦਾ ਸੀ ਉੱਦੇ ਆਇਆ ਸੀਗਾ।
ਹਾਂ,
ਹੁਣ ਇਹਨੇ ਇੱਕ ਇੱਕ ਲੱਖ ਕੁਆਂਟਲ ਕਹਿ ਕਿਸੇ ਨੇ ਇੱਕ ਲੱਖ ਟਾਣੇ ਇਹੋ ਜਿਹਾ ਪੂਰੀ ਕਰਕੇ ਦੇਣੀ ਇਹਨੇ।
ਅੱਛਾ
ਤੇ ਕਹਿੰਦਾ ਚਾਹੇ ਦਸ ਮਸ਼ੀਨਾਂ ਹੋਰ ਚਲਾਓ, ਕਹਿੰਦਾ ਨਗਦ ਫੜੋ ਆਪਦੇ, ਚਾਹੇ ਕਹਿੰਦਾ ਹੱਥ ਨੇ ਇਕੱਠੇ ਫੜ ਲਓ, ਜਿਵੇਂ ਮਰਜ਼ੀ ਕਰ ਲਓ।
ਅੱਛਾ। ਮੈਂ ਤਾਂ ਇਹਨਾਂ ਨੂੰ ਕਿਹਾ ਵੀ ਦਸ ਦਿਨ ਰੌੜੇ ਲੱਗਦਾ।
ਉਹ ਦੂਏ ਦੀ ਪੈਂਤੀ ਲੱਖ ਤਾਂ ਪਾ ਦਿੰਦੇ ਨੇ ਉਹ ਬਾਬੇ ਰਾਜਸਥਾਨ ਵਾਲੇ।
ਅੱਛਾ, ਵੀ ਇਹਦੇ ਅਕਾਊਂਟ 'ਚ ਬਹੁਤ ਤੂੜੀ ਬਹੁਤ ਪੰਡਾਂ ਬਣ ਕੇ ਜਾਣੀਆਂ ਉਰੀ ਤੇ ਹੋਈਆਂ।
ਕੱਲ ਕਹਿੰਦੇ ਅੱਜ ਪਾਉਣੇ ਨੇ ਉਹਨਾਂ ਨੇ। ਗੱਠਾਂ ਗੱਠਾਂ ਬਣ ਕੇ ਜਾਣਗੇ।
ਹਾਂ, ਗੱਠਾਂ ਜਿਵੇਂ ਹੁਣ ਚਾਰ ਦੀ ਰੋਲ ਬਣਦੀ ਆ ਨਾ, ਐਂ ਗੱਠਾਂ ਬਣ ਕੇ ਜਾਣੀਆਂ। ਤਾਂ ਹੀ ਤੈਨੂੰ ਕਿਹਾ ਵਾ ਦਸ ਦਿਨ ਲਾ ਲਾ ਦੱਬ ਕੇ ਲਾਣ, ਚੱਲ ਐਂ ਕੱਲਾ ਇਹ ਵੀ ਚਲਾਉਣਾ ਹੁਣ ਆਪਾਂ ਮਾੜਾ ਜਿਹਾ ਕਰਿ ਆਵਾਂਗੇ, ਹੈ ਕਿ ਨਹੀਂ?
ਹਾਂ ਹਾਂ,
ਰੋਕ ਕੇ ਉਹਨੇ ਲਾਣ ਪੈਸੇ ਉਹਨਾਂ ਨੂੰ ਕਹਿਣਾ ਹੁਣ ਲੈਣਾ ਹੁਣ ਲੈ ਲਓ, ਬਾਅਦ ਚ ਲੈਣੇ ਬਾਅਦ ਚ ਲੈ ਲਓ, ਹੈ ਕਿ ਨਹੀਂ?
ਹੁਣ ਲਾ ਲੈਣੀ ਨੇ ਆਪਾਂ ਨੇ, ਉਹਨਾਂ ਤੋਂ ਕਰ ਲਾਂਗੇ, ਵੱਢ ਕੇ ਤਾਂ ਆਇਆ ਸਾਰੇ ਨੇ।
ਹਾਂ, ਆਪ ਵਾਢੀ ਦੇ ਵੀ ਤਾਂ ਲੈਣੇ ਆ, ਆ ਵਾਢੀ ਦੇ ਹਿਸਾਬ ਨਾਲ ਕਰ ਲਾਂਗੇ ਉਹਨਾਂ ਦਾ, ਹੈ ਕਿ ਨਹੀਂ?
ਹੋਰ ਹਾਂ ਹਾਂ,
ਬਾਕੀ ਵਾਟਰ ਬਾਡੀ ਨੇ ਕੱਲ ਦਿਹਾੜੀ ਮਾਰਤੀ, ਨਹੀਂ ਤਾਂ ਕੱਲ ਦੀ ਦਿਹਾੜੀ ਯਾਰ ਪੂਰੀ ਨੇ ਵੀਹ ਵੀਹ ਪਲੱਸ ਕਰਨੀ ਇਹਦੇ ਟਰਾਲੀਆਂ, ਹੈ ਕਿ ਨਹੀਂ?
ਰਾ ਕੱਲ ਤਾਂ ਘੱਟ ਹੀ ਹੋਇਆ, ਅੱਠ ਟਰਾਲੀਆਂ ਬਣੀ ਨੇ ਕੱਲ ਉਹਨਾਂ ਦਾ।
ਕਿੰਨੀਆਂ ਹੋਈਆਂ ਫੋਰਮੈਨ ਕੱਲ? ਅੱਠ ਟਰਾਲੀਆਂ ਬਣੀਆਂ ਕੱਲ। ਜੇ ਨਾ ਦਿਹਾੜੀ ਮਾਰਦੀ ਵੀਹ ਪਲੱਸ ਹੋਣੀਆਂ ਦੀਆਂ। ਹਾਂ, ਮੜਾ ਮੂੰਹ ਕੁੱਟ ਲਿਆ ਕਰ ਟਾਇਰ ਦੇ ਮੂਹਰੇ ਬਣਾ ਕੇ ਇੱਥੇ ਪਹਿਲਾਂ ਤੁਰਨ ਤੇ ਯਾਰ। ਹੋ ਮੜਾ ਇਹਦੇ ਮੂੰਹ ਕੁੱਟ ਦਿਆ ਕਰ ਟਾਇਰ ਦੇ ਮੂਹਰੇ ਬਣਾ ਕੇ ਚੱਲਣ ਤੇ। ਇਹ ਹੋ ਜਾਂਦਾ ਕਾਲੂ ਗੱਲ ਇਹ, ਹਨਾ?
ਹੂੰ ਹੂੰ ਹਾਂ ਹਾਂ,
ਪਰਸੋਂ ਉਹਨੇ ਸੀਲ ਪਾਈ ਤਾਂ ਉਹਨੇ ਪਤਾ ਨੇ ਦੱਸਿਆ ਹੀ ਨਹੀਂ ਹੈਗਾ। ਜੇ ਮਾੜਾ ਦੱਸ ਦਿੰਦਾ ਵਾਟਰ ਬਾਡੀ ਨਵੀਂ ਲਾ ਲਓ, ਚੰਗਾ ਨਵੀਂ ਉਹ ਲਿਆਉਣੀ ਸੀ।
ਮੈਂ ਉਦੀ ਮੈਂ ਕਹਿਣ ਲੱਗਿਆ ਸੀ ਤੁਹਾਨੂੰ ਵੀ ਉਹਦਾ ਕੰਮ ਕਰਾ ਲਿਓ, ਇਹਨੂੰ ਨਵੀਂ ਲਪਾ ਦਿੰਦੇ, ਉਹ ਠਹਿਰ ਰੱਖੀ ਜਾਂਦੀ
ਹੋਰ ਯਾਰ ਹੋਰ ਉਹ ਉਹਦਾ ਸਾਈਜ਼ ਡਾਊਨ ਤਾਂ ਜਿੱਥੇ ਸੀਲ ਚੱਲਦੀ ਆ ਨਾ, ਸਾਈਜ਼ ਡਾਊਨ ਦੇਖਿਆ ਹੀ ਨਹੀਂ ਮਿਸਤਰੀ ਦੇ ਉੱਕਣੇ ਧੱਕਤੀ, ਉਹਦੇ ਚੱਕਰ ਦੇ ਵਿੱਚ ਉਹ ਹੋ ਗਿਆ ਕੰਮ। ਚੱਲ ਮੈਂ ਕੋ ਜਿਹੜਾ ਕੋ ਹੋਣਾ ਕਰਮਾਂ ਦੇ ਵਿੱਚ ਲਿਖਿਆ ਉਹੀ ਹੋਣਾ। ਇਹ ਚਾਚਾ ਲੰਗਰੀ ਕਿਵੇਂ ਦਾ ਚਾਚਾ? ਹਾਂ, ਬੜੇ ਹੱਥ ਧੋਈ ਜਾਂਦਾ, ਹਾਲਤ ਕਿਆ ਕਰੀ ਮੈਂ ਤੁਹਾਨੂੰ?
ਉਹ ਲੱਗੇ ਹੋਇਆ ਤਾਂ ਤੇਲ ਤੂਲ ਲੱਗ ਗਿਆ ਸਾਫ਼ ਕਰਨ।
ਮੈਂ ਕਹਿੰਦਾ ਨਹਾਤੇ ਹੀ ਨਹੀਂ ਹੈਗੇ ਤੁਸੀਂ ਜਿੰਨੇ ਦਿਨ ਰਹੇ ਆ ਉੱਥੇ।
ਰਸਤੇ ਦਾ ਉੱਥੇ ਨਜ਼ਾਰੇ ਤੇ ਉੱਤੇ ਨਹਾਉਣ ਨੂੰ ਨਜ਼ਾਰੇ ਤੇ।
ਹੈਂ, ਕਿੱਥੇ ਪੰਪ ਤੇ?
ਹਾਂ, ਦੂਏ ਪਰੇ ਵੀ।
ਜਿੱਥੇ ਦਵਾ ਚ ਗਏ ਆ ਪੰਪ ਪਰ ਤੇ ਅੱਡਾ ਚੱਕ ਲੈ ਗਏ ਤੇ ਹੈਂ।
ਹਾਂ,
ਅੱਛਾ, ਕਿੱਥੇ ਲਾ ਲਿਆ ਅੱਡਾ ਫੇ ਜਾ ਕੇ?
ਉਹ ਪਰੇ ਉਹ ਕੋਠੇ ਤੇ ਉੱਚਾ ਖੜਾ।
ਅੱਛਾ, ਜਿੱਥੇ ਮਸ਼ੀਨ ਚੱਲ ਗਈ ਬੜੀ ਆਪਣੀ।
ਹਾਂ।
ਠੀਕ ਆ। ਬਾਕੀ ਪਾਣੀ ਦੇਖ ਲਓ ਬਾਈ, ਉਹ ਐਨ ਪੂਰੇ ਭਰੇ ਪਏ ਆ ਨਾ। ਨਹੀਂ ਐਮਪੀ ਦੇ ਵਿੱਚ ਕੀ ਪਾਣੀ ਜਿਹੜਾ ਅੱਗੇ ਹੁੰਦਾ ਤਾ ਨਾ ਵੀ ਪੰਜਾਹ ਪੰਜਾਹ ਪਚਵੰਜਾ ਫੁੱਟ ਤੇ ਪਾਣੀ ਹੁੰਦਾ ਤਾ, ਹੁਣ ਤਾਂ ਤੁਸੀਂ ਹਿਸਾਬ ਲਾ ਲਓ ਵੀ ਪਾਣੀ ਉੱਤੇ ਹੀ ਫਿਰਦੇ ਆ। ਉਹ ਸੱਪ ਕੰਜ ਲਾ ਗਿਆ ਚਾਚਾ ਖੂਹ ਚ, ਉਹ ਦੇਖ, ਉਹ ਸੱਪ ਨੇ ਬਾਈ ਕੰਜ ਲਾਤੀ। ਆਹ ਦੇ ਬਈ ਇੰਨੇ ਜੀਵ ਜੰਤੂਆਂ ਦਾ ਪਾਣੀ ਪੀਂਦੇ ਆ, ਦੇਖ ਲਓ ਵਿੱਚ ਸੱਪ ਵੀ ਆ। ਤਾਂ ਹੀ ਬਾਈ ਇੱਧਰ ਬਿਮਾਰੀਆਂ ਸ਼ਮਾਰੀਆਂ ਹਨਾ ਬਹੁਤ ਘੱਟ ਆ। ਦੇਖੋ ਵਿੱਚ ਮੱਛੀ, ਹੋਰ ਪਤਾ ਨਹੀਂ ਕਿੰਨੇ ਕੁ ਜੀਵ ਜੰਤੂ ਆ ਇਹਦੇ ਵਿੱਚ, ਸੱਪ। ਉਹ ਕੰਜ ਲਾ ਗਿਆ ਵਿੱਚ, ਪਰ ਕੰਜ ਵਿੱਚ ਲਾ ਗਿਆ ਆਪਣਾ, ਵਿੱਚ ਚਲ ਗਿਆ। ਬਾਕੀ ਦੇਖ ਲਓ ਨਾ ਬਈ, ਤਾਂ ਹੀ ਇੱਧਰ ਬਿਮਾਰੀ ਹੈ ਜਿਹੜੀ ਆ ਨਾ, ਵੀ ਕਿਸੇ ਨੂੰ ਪੁੱਛੀਦਾ ਬੀਪੀ ਸ਼ੂਗਰ ਤਾਂ ਪੁੱਛਦੇ ਆ, ਉਲਟਾ ਪੁੱਛਦੇ ਆ ਨਾ ਵੀ ਕੀ ਆ ਆਪਣੇ ਬਈ। ਹੁਣ ਕੀ ਆ ਨਾ, ਮੇਰੀ ਉਮਰ ਦੇ ਨਵੇਂ ਮੁੰਡੇ ਵੀ ਜਿਹੜੇ ਨੇ ਸ਼ੂਗਰ, ਬੀਪੀ, ਪਤਾ ਨਹੀਂ ਕੀ ਕੀ ਪ੍ਰੋਬਲਮ ਆਪਣੇ ਨਾ ਵੀ ਆ ਰਹੀਆਂ। ਬਾਕੀ ਸਭ ਤੋਂ ਬੜੀ ਗੱਲ ਤਾਂ ਵੀਰੇ ਕਣਕ ਆ ਹਨਾ, ਜਿਹੜੀ ਫਸਲ ਆਪਾਂ ਰੋਟੀ, ਜਿਹਦੀ ਮੇਨ ਪੁਆਇੰਟ ਆ ਰੋਟੀ, ਵੀ ਆਪਾਂ ਰੋਟੀਆਂ ਪਾਣੀਆਂ ਖਾਂਦੇ ਆ ਹਨਾ ਕਣਕ ਦੀ। ਤੁਸੀਂ ਹਿਸਾਬ ਲਾ ਲਓ ਵੀ ਕਣਕ ਜਿਹੜੀ ਉਹ ਪਈ ਆ ਹਨਾ, ਇਹ 'ਚ ਕੋਈ ਸਪਰੇਅ ਨਹੀਂ ਹੋਈ ਹੋਈ। ਇੱਕ ਦੋ ਥੈਲੇ ਯੂਰੀਏ ਦੇ ਜ਼ਰੂਰ ਪਏ ਹੋਏ, ਉਹ ਇੱਕ ਪਤਾ ਨਹੀਂ ਦੋ। ਬਾਕੀ ਕਣਕ ਦੀ ਚਮਕ ਦੇਖ ਲਓ ਹਨਾ ਵੀ ਬਿਲਕੁਲ ਵੀ ਰੋਟੀ ਦਾ ਬਾਈ ਇੰਨਾ ਫਰਕ ਆ। ਆਪਾਂ ਐਤਕੀ ਕਣਕਾਂ ਜਿਹੜੀਆਂ ਨਾ ਲੈ ਕੇ ਜਾਣੀਆਂ ਪਿੰਡ ਨੂੰ। ਮੇਰਾ ਬਾਪੂ ਹਨਾ ਸ਼ੂਗਰ ਦਾ, ਉਹ ਵੀ ਸ਼ੂਗਰ ਕਰਕੇ ਬਹੁਤ ਉਹਨੂੰ ਹਨਾ ਉਹ ਹੁੰਦੀ ਆ ਵੀ, ਜਿਵੇਂ ਅੰਕਲ ਉਰੇ ਰਹਿੰਦਾ ਫਾਰਮ ਤੇ, ਇਹਦੀ ਕਹਿੰਦਾ ਮੇਰੀ ਸ਼ੂਗਰ ਨਹੀਂ, ਪਿੰਡ ਪੰਜ ਪੰਜ ਛੇ ਛੇ ਸੌ ਰਹਿੰਦੀ ਹੁੰਦੀ ਸੀ। ਜਿੱਦਣ ਦਾ ਕਹਿੰਦਾ ਇੱਥੇ ਆਉਣ ਰਹਿਣ ਲੱਗਿਆ ਆ ਕੇ ਹਨਾ, ਹੁਣ ਆਪਣੇ ਮੱਕੀ ਸਾਰੀ ਮੱਕੀ ਇੱਥੇ ਹੀ ਰਿਹਾ ਅੰਕਲ। ਉਹਨੇ ਜਾ ਕੇ ਆਪਣਾ ਸ਼ੂਗਰ ਦੀ ਤਿੰਨ ਮਹੀਨੇ ਵਾਲੀ ਰਿਪੋਰਟ ਕਰਾਈ, ਕਹਿੰਦਾ ਮੇਰੀ ਸ਼ੂਗਰ ਜਮੀ ਨੱਬੇ ਹੀ ਰਹੀ ਆ ਗਈ। ਦੱਸ, ਤਿੰਨ ਮਹੀਨੇ ਦੀ ਰਿਪੋਰਟ 'ਚ ਨੱਬੇ ਸ਼ੂਗਰ ਆਈ ਆ ਉਹਦੀ। ਵੀ ਜਿਹੜਾ ਉਰੇ ਦਾ ਵਾਤਾਵਰਨ ਆ ਨਾ, ਖਾਣਾ ਪੀਣਾ, ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਸਬਜ਼ੀਆਂ ਤੇ ਵੀ ਕੋਈ ਕੋਈ ਵੀ ਮਤਲਬ ਜ਼ਹਿਰ ਦਾ ਤਾਂ ਬਾਈ ਇਸਤੇਮਾਲ ਨਹੀਂ ਬਿਲਕੁਲ ਵੀ ਕਰਦੇ ਹਨਾ। ਬਾਕੀ ਆ ਤੁਹਾਨੂੰ ਕਣਕ ਦਿਖਾਉਣਾ, ਦੇਖੋ ਕਿਵੇਂ ਚਮਕ ਮਾਰਦੀ ਆ ਕਣਕ ਦੀ, ਇੰਨੀ ਚਮਕ ਆ ਵੀ ਤੁਸੀਂ ਗੱਲ ਛੱਡ ਦਿਓ। ਆਪਣੀ ਕਣਕ ਆ ਜਿਹੜੀ ਹੈ ਨਾ ਕਾਲੀ ਹੁੰਦੀ ਆ ਉਹ। ਆ ਦੇਖੋ ਇੱਧਰ ਕਣਕ ਐਨ ਦੁੱਧ ਵਾਂਗੂ ਚਿੱਟੀ ਕਣਕ ਪਈ ਆ, ਵੀ ਐ ਚਮਕਦੀ ਆ ਹਨਾ, ਲਿਸ ਲਿਸ ਕਰਦੀ ਆ। ਵੀ ਇਹਦਾ ਰੋਟੀ ਦਾ ਹੀ ਬਹੁਤ ਫਰਕ ਆ, ਰੋਟੀ ਵੀ ਐਨ ਪੂਰੀਆਂ ਵਰਗੀ ਆਉਂਦੀ ਆ। ਬਾਕੀ ਰਾਤ ਇਹ ਗੜੇ ਵੱਢਣ ਲੱਗੇ ਤੇ ਗੜੇ ਵੱਢਣ ਦੇ ਵਿੱਚ ਹਨਾ ਕਣਕ ਨਿਕਲੇ ਹਰੀ, ਹਜੇ ਮੈਂ ਕਿਹਾ ਰੋਕ ਲਾ। ਆਹ ਦੇਖੋ ਜੀ ਕਣਕ ਥੋੜੀ ਜਿਹੀ ਨਰਮ ਨਿਕਲੇ ਆਈ, ਦਾਣਾ ਧੁੱਪ ਨਾਲ ਥੋੜਾ ਜਿਹਾ ਇਕੱਠਾ ਜਾਵੇ, ਨਹੀਂ ਸਵੇਰੇ ਤਾਂ ਬਹੁਤ ਨਰਮ ਦਿਖਦਾ ਤਾ। ਜਿਹੜੇ ਝੋਨੇ ਵਾਲੇ ਖੇਤ ਤੇ ਨਾ ਉਹ ਵੱਢਣ ਲੱਗੇ ਤੇ ਰਾਤ ਇੰਨੀ ਕੁ ਵੱਢੀ ਆ ਵੀ ਜਦੋਂ ਦੇਖਿਆ ਵੀ ਨਰਮ ਆ ਫਿਰ ਰੋਕਤੀ। ਬਾਕੀ ਇਹ ਸਾਰੀ ਕਣਕ ਵਿਕ ਗਈ, ਹੁਣ ਇਹਨਾਂ ਟੈਨਸ਼ਨ ਨਹੀਂ ਹੋਣੀ, ਟੈਨਸ਼ਨ ਆ ਵਪਾਰੀ ਦੀ, ਉਹਨੇ ਹੁਣ ਚੱਕਣੀ ਆ, ਜਿੱਦਣ ਆਉਣੀ ਉਹਦੀ ਗੱਡੀ ਆਊਗੀ, ਟਰੱਕ ਨਾ ਜਾਂ ਟਰੈਕਟਰ ਆਪਦੀ ਭਰ ਕੇ ਲੈ ਜਾਊਗਾ। ਬਾਕੀ ਸਭ ਤੇ ਜਿਹੜੀ ਤੁਹਾਨੂੰ ਚੀਜ਼ ਦੱਸਿਆ ਨਾ ਵੀ ਸ਼ੂਗਰ ਬੀਪੀ ਦਾ ਤਾਂ ਬਹੁਤ ਬਾਈ ਇੱਧਰ ਨੌ ਬਿਲਕੁਲ ਵੀ ਹੈ ਹੀ ਨਹੀਂ। ਬਹੁਤ ਵਧੀਆ ਖੁਰਾਕ ਆ, ਹਰੇਕ ਦੇ ਸਬਜ਼ੀ ਬਤਾਊਂ ਹਨਾ, ਵੇਲਾਂ ਹਰੇਕ ਦੇ ਘਰੇ ਲੱਗੀ ਹੋਈਆਂ। ਦੇ ਲਓ ਵੀਡੀਓ ਸਟਾਰਟਿੰਗ ਤੁਹਾਨੂੰ ਦਿਖਾਈ, ਹਰਿਆਣੇ ਵਾਲੇ ਆਪਾਂ ਨੀਟੇ ਬਾਈ ਉਹਨਾਂ ਦੇ ਗਏ ਆ, ਸਾਰਾ ਸਿਸਟਮ ਬਾਈ ਉਹਨਾਂ ਦੇ ਵੀ ਆਪ ਦਾ ਹੀ ਲਾਇਆ, ਪਪੀਤੇ ਸਾਰਾ A to Z। ਬਾਕੀ ਪਪੀਤੇ ਕੱਲ੍ਹ ਲਿਆਂਦੇ ਤੇ ਠੰਡੇ ਕਰਕੇ ਖਾਦੇ ਰਾਤ ਰੋਟੀ ਨਾਲ, ਮੈਂ ਕਹਿੰਦਾ ਵੀ ਸਵਾਦ ਆ ਗਿਆ ਬਾਈ। ਨਾ ਵਿੱਚ ਕੋਈ ਬੀਜ ਨਾ ਬਾਜ, ਐਨ ਵਧੀਆ ਮਿੱਠੇ ਪਏ ਪਪੀਤੇ ਵੀ।
ਬਾਕੀ ਆਪਣੀ ਮਸ਼ੀਨ ਅੱਜ ਕਰਤਾਰ ਤਾਂ ਇੱਥੇ ਹੀ ਚੱਲਦੀ ਆ। ਇਹ ਵੀ ਏਰੀਆ ਬਸ ਹੁਣ ਮੇਰੇ ਹਿਸਾਬ ਨਾਲ ਵੀ ਦੋ ਤਿੰਨ ਦਿਨ ਹੋਰ ਮਸ਼ੀਨ ਚੱਲੂਗੀ ਉਰੇ ਇਲਾਕੇ 'ਚ ਹਨਾ। ਬਾਕੀ ਫਿਰ ਟੁੱਟ ਭੱਜੀ ਹੁੰਦੀ ਜਿਹੜੀ ਇੱਕ ਦੋ ਦਿਨ ਦੀ ਉਹ ਆ। ਬਾਕੀ ਆਹ ਸਾਰੀ ਟੱਕਰ ਦਾ ਸਮਝ ਲਓ ਖਾਲੀ ਹੋਊਗੀ। ਤੂੜੀ ਵਾਲੀ ਮਸ਼ੀਨਾਂ ਵੜ ਗਈਆਂ ਚ ਹੁਣ ਉਹ ਆ ਗਈ ਕਿ ਤੂੜੀ ਵਾਲੀ ਚੱਲਦੀ ਚੱਲਦੀ। ਸਾਰੀਆਂ ਤੂੜੀ ਵਾਲੀਆਂ ਮਸ਼ੀਨਾਂ ਜਿਹੜੀਆਂ ਇੱਕਣੇ ਚੱਲਦੀਆਂ ਬਾਈ, ਉਹ ਮਤਲਬ ਉਹਨਾਂ ਨੂੰ ਦਿੰਦੇ ਆ ਸਾਰੇ ਕੰਡੇ ਵਾਲੇ ਨੂੰ ਹਨਾ। ਰਾਤ ਆ ਵੀ ਆਪਣਾ ਜਿਹੜਾ ਮੁੰਡਾ ਮਸ਼ੀਨ ਚਲਾ ਰਿਹਾ, ਉਹਦੇ ਖੇਤ ਤੇ ਵੀ ਵੱਢੇ ਗਏ। ਇੱਧਰ ਪ੍ਰਵਿੰਦਰ ਦਾ ਵੀ ਵੱਢਿਆ ਗਿਆ। ਆਹ ਰਹਿ ਗਏ ਨੇ ਤਿੰਨ ਭਾਈਆਂ ਦੇ ਇੱਕ ਇੱਕ ਵਿੱਘਾ, ਇਹ ਵੱਢਿਆ ਗਿਆ। ਸਮਝ ਲਓ ਟੱਕਰ ਜੀ ਖਾਲੀ ਜੀ ਲੱਗਣ ਲੱਗ ਗਈ। ਇੱਕ ਉਹ ਖੇਤ ਰਹਿ ਗਿਆ ਸਾਹਮਣੇ ਵਾਲਾ। ਇਹ ਦੇਖਦੇ ਹਾਂ ਕਿਹੜੀ ਮਸ਼ੀਨ ਵੱਢੂਗੀ। ਇੱਕ ਫਿਰਦੀ ਆ ਉਰੇ ਵਿਸ਼ਾਲ ਨਾ, ਲੋਕਲ ਦੀ ਉਹ ਆ, ਉਹ ਸਾਹਮਣੇ ਪਿੰਡ ਆ ਜਿਹੜਾ, ਇਹ ਪਿੰਡ ਦੀ ਉਹ ਮਸ਼ੀਨ ਆ ਉਹ। ਉਹ ਉਦਣ ਦੋ ਤਿੰਨ ਦਿਨ ਪਤਾ ਨਹੀਂ ਕਿਆ ਚੱਕਰ, ਉਹ ਖਰਾਬ ਰਹੀ ਆ। ਇੱਕ ਦਿਨ ਤਾਂ ਪਤਾ ਨਹੀਂ ਕਿਆ ਕਹਿੰਦੇ ਕਿਸ਼ਤੀਆਂ ਕੁਸ਼ਤੀਆਂ ਵਾਲਾ ਸ਼ਾਫਟ ਪਤਾ ਨਹੀਂ ਕਿਆ ਟੁੱਟੀ ਜਾਣੀ। ਮੈਨੂੰ ਇਹੀ ਦੱਸਦੇ ਲੋਕਲ ਦੇ ਬੰਦੇ, ਕਹਿੰਦੇ ਸਰਦਾਰ ਜੀ ਕਾ ਕਾਫੀ ਨੁਕਸਾਨ ਹੋ ਗਿਆ। ਚਲੋ ਮਾਂ ਵੀ ਜਿਹੜਾ ਮਾਲਕ ਹੈ ਨਾ, ਕਿਸੇ ਦੀ ਨਾ ਬਾਈ ਖੜਾਵੇ, ਆਪਣੀ ਤਾਂ ਇਹੀ ਅਰਦਾਸ ਆ। ਬਾਕੀ ਆਪਣਾ ਸੀਜ਼ਨ ਆ ਜਿਹੜਾ, ਇੱਥੇ ਦੇਖਦੇ ਆ ਜੇ ਕਿੰਨੇ ਕੁ ਦਿਨ ਹੋਰ ਲੰਦਾ। ਬਾਕੀ ਦਸ਼ਮੇਸ਼ ਆ ਜਿਹੜੀ, ਉਹ ਹਰਿਆਣੇ ਵਾਲਿਆਂ ਦੀ ਚੱਲਦੀ ਆ ਅੱਜ, ਨਾਲੇ ਉੱਥੇ ਹੋਰ ਆ ਨਾ ਜਿਹੜੇ ਬੰਦੇ ਆਪਾਂ ਫੜਿਆ ਦਾ ਢਾਈ ਤਿੰਨ ਸੌ ਵਿੱਘਾ, ਉਹਨਾਂ ਨੂੰ ਕਿਹਾ ਮੈਂ ਕਿਹਾ ਵੀ ਇਹਦਾ ਫਾਈਨਲ ਕਰਕੇ ਹੀ ਆਵੇ ਹੁਣ ਇੱਧਰ ਤੇ ਮਸ਼ੀਨ ਨਾ, ਵੀ ਉਹ ਮੈਨੂੰ ਆਏ ਨਾ ਹੋਵੇ ਵੀ ਦੁਬਾਰੇ ਮਸ਼ੀਨ ਭੇਜਣੀ ਪਵੇ। ਉਧਰ ਐਨ ਓਕੇ ਦੀ ਰਿਪੋਰਟ ਕਰਕੇ ਆਵੇ ਮਸ਼ੀਨ ਆਪਣੀ, ਉਰੇ ਆਪਾਂ ਆ ਕੇ ਹਨਾ ਫਿਰ ਕਿਤੇ ਗਾਹਾਂ ਦਾ ਪਲਾਨ ਆ ਜਿਹੜਾ ਉਹ ਬਣਾਈਏ। ਬਾਕੀ ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ 'ਚ। ਗੱਲਾਂ ਬਾਤਾਂ ਦਾ ਬਹੁਤ ਆ ਨਾ, ਵੀਡੀਓ ਥੋੜੀ ਜਿਹੀ ਲੰਬੀ ਹੋਣ ਕਰਕੇ ਵੀ ਸਰਕਲ ਸਾਰਾ ਨੈੱਟ ਦਾ ਸਿਸਟਮ ਖਰਾਬ ਹੋ ਜਾਂਦਾ। ਚਲੋ ਠੀਕ ਹੈ ਜੀ, ਮਿਲਦੇ ਆ ਕਿਸੇ ਅਗਲੀ ਵੀਡੀਓ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।